ਵੀ ਉਸ ਦੀ ਸਪੋਰਟ ਕਰੀਏ, ਸਪੋਰਟ ਕਰਕੇ ਉਹਨੂੰ ਜਿਤਾਈਏ, ਵਿਧਾਨ ਸਭਾ ਭੇਜੀਏ ਤੇ ਉਹ ਸਾਡੇ ਬੰਦਿਆਂ ਦੀ ਆਵਾਜ਼ ਬਣੇ।
ਮਾਨਸਾ ਤੋਂ ਟਿਕਟ ਮਿਲੇਗੀ sidhumoose wala ਨੂੰ। ਮਾਨ ਸਾਹਿਬ, ਗੱਲ ਦੱਸੋ, ਆ ਬਿੱਲਾ ਲਾ ਲਿਆ ਤੁਸੀਂ ਹੈ?
ਇਹ ਸਾਡਾ ਇਹ ਸਾਡਾ ਵੀਰੇ ਕੀ ਹਾਲ ਆ ਨਾ, ਸਿੱਧੂ ਸਾਡਾ ਭਾਈ ਆ, ਸਾਡਾ ਇਲਾਕਾ ਇੱਕ ਆ, ਹਨਾ।
ਪਹਿਲਾਂ ਤਾਂ
ਸਿੱਧੂ ਕਿਸੇ ਵੀ ਪਾਰਟੀ 'ਚ ਹੁੰਦਾ ਸੀ ਨਾਲ ਹੀ ਸੀ। ਸਿੱਧੀ ਜੀ ਗੱਲ ਹੈ, ਭਾਈ ਨਾਲ ਤਾਂ ਭਾਈ ਖੜਦਾ ਹੀ ਆ, ਹਨਾ। ਸੋ ਸਾਡਾ ਇਲਾਕੇ ਦਾ ਕੰਮ ਆ, ਇਲਾਕੇ ਦੀ ਗੱਲ ਆ ਤਾਂ ਨਾਲ ਆ ਅਸੀਂ, ਹਨਾ। ਬਾਕੀ ਆਮ ਪਰਿਵਾਰ 'ਚੋਂ ਆਏ ਯਾਰ ਬਈ, ਐਡੀ ਕੋਈ ਗੱਲਬਾਤ ਨਹੀਂ, ਸਾਰਿਆਂ ਦਾ ਹੱਕ ਆ, ਹਨਾ। ਨਹੀਂ ਵਧੀਆ ਗੱਲ।
ਸਿਆਸਤ ਕੀ ਹੈ?
ਮੈਨੂੰ ਤਾਂ ਕਲਾਕਾਰ ਹੀ ਪਤਾ ਭਰਾਵਾ, ਹੈਂ, ਸਿਆਸਤ ਵਾਲੇ ਨਹੀਂ ਹੈਗੇ ਆਪਾਂ, ਆਪਾਂ ਬਾਈ ਦੇ ਨਾਲ ਆ। ਗੱਲ ਤਾਂ ਆਹ ਵੀ ਸਾਡਾ ਭਾਈ ਆ ਤਾਂ ਅਸੀਂ ਭਾਈ ਦੇ ਨਾਲ ਆ, ਭਾਈ ਭਾਈ ਨਾਲ ਹੀ ਹੁੰਦਾ।
ਸਿਆਸਤ ਵੀ ਕਲਾਕਾਰੀ ਹੈ।
ਸਿਆ- ਇਹ ਤਾਂ ਕਲਾਕਾਰੀ ਸਾਨੂੰ ਪਤਾ ਹੀ ਹੈ, ਪੱਤਰਕਾਰਾਂ ਨੂੰ ਵੱਧ ਪਤਾ ਹੁੰਦਾ ਕਲਾਕਾਰਾਂ ਨਾਲੋਂ ਵੀ, ਹਨਾ, ਸਾਨੂੰ ਪਤਾ ਹੀ ਹੈ।
ਵੱਡੇ ਕੱਦ ਦਾ ਕੋਈ ਬੰਦਾ ਜਦੋਂ ਸਿਆਸਤ ਦੇ ਵਿੱਚ ਉਤਰਦਾ, ਇਹ ਗੱਲ ਕਹਿੰਦਾ ਹੋਇਆ ਕਿ ਅਸੀਂ ਸਿਆਸਤ ਬਦਲਾਂਗੇ, ਤੇ ਲੋਕਾਂ ਦੀਆਂ ਉਮੀਦਾਂ ਵੀ ਵਧ ਜਾਂਦੀਆਂ। ਉਹ ਉਮੀਦਾਂ ਕੀ ਹੁੰਦੀਆਂ?
ਇੱਕ ਗੱਲ ਪਤਾ ਕੀ ਹੈ ਬਾਈ, ਜਿਹੜੇ ਬੰਦੇ ਦਾ ਨਾਮ ਆ, ਸਿਸਟਮ ਆ, ਉਹਨੂੰ ਲੱਖਾਂ ਕਰੋੜਾਂ ਲੋਕ ਸੁਣਦੇ ਆ, ਹਨਾ। ਮੰਨ ਲਾ ਜੇ ਉਹ ਕੋਈ ਗੱਲ ਕਹੂਗਾ ਵੀ ਮੈਂ ਆਹ ਕਰਨਾ, ਹੁਣ ਸਿੱਧੂ ਨੂੰ ਨਾ ਤਾਂ ਫੇਮ ਚਾਹੀਦਾ ਸੀ, ਨਾ ਪੈਸੇ ਚਾਹੀਦੇ ਸੀ, ਹਨਾ। ਸੋ ਏਰੀਏ 'ਚ ਐ ਸਿਸਟਮ ਜਿਹਾ ਹੈਗਾ ਵੀ ਯਾਰ ਹਾਂ ਨਵਾਂ ਮੁੰਡਾ ਆਇਆ, ਕੁਛ ਹੋਊਗਾ। ਸਾਡਾ ਮਾਨਸਾ ਯਾਰ ਵੀਰੇ ਕਿੰਨੇ ਸਾਲਾਂ ਤੋਂ, ਹਨਾ, ਇੱਥੇ ਸਕੂਲ, ਕਾਲਜ, ਯੂਨੀਵਰਸਿਟੀ ਕੁਛ ਨਹੀਂ, ਹਨਾ। ਮੰਨ ਲਾ ਜੇ ਇਹ ਇੱਥੇ ਹੀ ਹੁੰਦਾ ਫਿਰ ਅਸੀਂ ਬਾਹਰ ਕਿਉਂ ਪੜ੍ਹਨੇ ਆ?
ਕੈਂਸਰ ਵੀ ਵੱਧਦਾ ਇੱਥੇ।
ਹਾਂ, ਸਿਸਟਮ ਸਾਰਾ, ਹਸਪੀਟਲ ਨਹੀਂ ਕੋਈ ਵਧੀਆ, ਹਨਾ। ਜੇ ਇੱਥੇ ਸਾਰਾ ਕੁਝ ਹੁੰਦਾ ਫਿਰ ਅਸੀਂ ਤਾਂ ਸਪੋਰਟ ਕਰਾਂਗੇ ਨਾ ਬਾਈ, ਸਾਨੂੰ ਕੀ ਮਾੜਾ, ਸਾਡਾ ਇਲਾਕੇ ਦਾ ਵਿਕਾਸ ਹੁੰਦਾ ਤਾਂ ਅਸੀਂ ਨਾਲ ਆ, ਹਨਾ। ਕਲਾਕਾਰ ਬਾਅਦ ਚੋਂ, ਪਹਿਲਾਂ ਅਸੀਂ ਇਨਸਾਨ ਆ ਯਾਰ, ਪਹਿਲਾਂ ਉੱਥੇ ਰਹਿਣੇ ਆ ਅਸੀਂ, ਹੈਂ। ਇਹ ਗੱਲ ਮੁਕਾ ਦਿੱਤੀ ਸਾਨੂੰ ਮੈਂ, ਸਿੱਧੂ ਸਾਡਾ ਭਾਈ ਹੈ ਤੇ ਭਾਈ ਨਾਲ ਖੜਨਾ ਹੀ ਹੁੰਦਾ ਤੇ ਅਸੀਂ ਖੜੇ ਆ।
ਸਹੀ ਸਹੀ ਕੁਐਸਚਨ ਪੁੱਛੇ, ਕੋਈ ਜ਼ਿਆਦਾ ਕੁਐਸਚਨ ਨਾ ਪੁੱਛ ਲਓ, ਡੇਡੇ ਬੈਠੇ ਆ।
ਨਾ ਮੈਂ ਮੁਕਾਨ ਲੱਗਾ, ਨੇਤਾ ਨਹੀਂ ਬੇਟਾ ਹੈਂ?
ਹਾਂ ਜੀ, ਨੇਤਾ ਨਹੀਂ ਬੇਟਾ।
ਤੁਹਾਡੇ ਅਲੱਗ ਲੱਗਾ, ਬਾਕੀਆਂ ਦੇ ਅਲੱਗ ਲੱਗਾ।
ਇੱਥੇ ਵੀ ਨੇਤਾ ਨਹੀਂ ਬੇਟਾ, ਬਸ ਇੱਥੇ ਫੋਟੋ ਲੱਗੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਜਵਾਕ ਹਾਂ ਤੁਹਾਡੇ, ਅਸੀਂ ਕੋਈ ਨੇਤਾ ਜਾਂ ਲੀਡਰੀ ਕਰਨੀ ਇੱਥੇ ਆਏ, ਅਸੀਂ ਤੁਹਾਡੇ ਆਪਦੇ ਬੱਚੇ ਹਾਂ, ਹਨਾ। ਕੋਈ ਨਾ ਕੁਛ ਚੰਗੇ ਦੀ ਉਮੀਦ ਕਰਦੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਨੂੰ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ।
ਚਿਹਰੇ ਤੇ ਅਲੱਗ ਹੀ ਨੂਰ ਹੈ ਅੱਜ।
ਨੂਰ
ਹਰ ਵੇਲੇ ਹੁੰਦਾ ਨੂਰ।
ਨੂਰ ਤਾਂ ਨੂਰ ਤਾਂ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨੇ ਸਾਰਿਆਂ ਦੀਆਂ। ਤੇ ਯਾਨੀ ਕਿ ਇਹੀ ਹੈ ਵੀ ਸਾਡੇ ਬਾਪੂ ਹੁਣੀ ਵੀ ਆਏ ਹੋਏ ਨੇ, ਲਵਪ੍ਰੀਤ ਦੇ ਡੈਡੀ ਆਏ ਨੇ ਮਾਨ ਸਾਹਿਬ ਦੇ, ਤੇ ਯਾਨੀ ਕਿ ਸਾਡੇ ਇਹ ਸਾਰੇ ਅਸੀਂ ਇਹੀ ਚਾਹੁੰਦੇ, ਇੱਛਾ ਕਰਦੇ ਹਾਂ ਵੀ ਸਾਨੂੰ ਪਰਮਾਤਮਾ ਨੇ ਇੰਨੀ ਕੁ ਕਿਰਪਾ ਕੀਤੀ ਹੈ, ਤੁਹਾਡਾ ਪਿਆਰ ਇੰਨਾ ਸਾਡੇ ਨਾਲ, ਹਨਾ, ਵੀ ਸਾਨੂੰ ਸਾਰੀ ਦੁਨੀਆ ਜਾਣਦੀ ਹੈ। ਜੇ ਅਸੀਂ ਇੰਨੇ ਬੰਦੇ ਇੱਥੋਂ ਹੋ ਕੇ, ਆਰਟਿਸਟ ਹੋ ਕੇ ਅਸੀਂ ਕੁਝ ਨਹੀਂ ਕਰ ਸਕਦੇ ਤਾਂ ਵੀ ਸਾਡੇ ਤੇ ਧਰ ਗਿਆ।